ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਆਪਾਂ ਗੱਲ ਕਰਾਂਗੇ ਵਾਤਾਵਰਨ ਦੀ ਕੁਦਰਤੀ ਖੇਤੀ ਦੀ, ਕਿਉਂਕਿ ਇਹ ਇਸ ਸਮੇਂ ਬਹੁਤ ਜ਼ਰੂਰੀ ਹੈ। ਤੇ ਇਹਦੇ ਵਿੱਚ ਜੋ ਆਪਾਂ ਖਾਸ ਗੱਲ ਕਰਦੇ ਹਾਂ ਵੀ ਜਿਹੜੇ ਪੌਦੇ ਨੇ ਉਹਨਾਂ ਵਿੱਚ ਸੋਕਾ ਝੱਲਣ ਦੀ ਬਹੁਤ ਜ਼ਿਆਦਾ ਤਾਕਤ ਵੱਧ ਜਾਂਦੀ ਆ। ਅੱਜ 1 ਮਈ 2024 ਆ, ਪੂਰੀ ਗਰਮੀ ਦੇ ਦਿਨ ਨੇ, ਕਿਉਂਕਿ ਠੰਡ ਵੀ ਹੋ ਜਾਂਦੀ ਆ, ਪਰ ਜੋ ਵਾਤਾਵਰਨ ਹੈ ਕੁਦਰਤੀ ਖੇਤੀ ਦਾ, ਉਹ ਪੌਦੇ ਸੋਕਾ ਝੱਲਣ ਕਿਵੇਂ ਲੱਗ ਜਾਂਦੇ ਨੇ। ਹੁਣ ਤੁਸੀਂ ਆਹ ਧਰਤੀ ਦੇਖੋ, ਸੁੱਕੀ ਆ, ਪਰ ਪੌਦੇ ਆਪਣੇ ਪੂਰੇ ਹਰੇ ਨਜ਼ਰ ਆਉਂਦੇ ਰਹਿੰਦੇ ਨੇ। ਤੇ ਕੇਲੇ ਬਾਰੇ ਤਾਂ ਖਾਸ ਗੱਲ ਆ ਵੀ ਇਹ ਪਾਣੀ ਦੇ ਪੌਦੇ ਮੰਨੇ ਜਾਂਦੇ ਨੇ, ਪੂਰਾ ਉਤਪਾਦਨ ਦਿੰਦੇ ਨੇ, ਕੋਈ ਖਰਚਾ ਨਹੀਂ ਆਉਂਦਾ ਤੇ ਸਾਰਾ ਜੀਵ ਜੰਤ ਜਿੰਨੇ ਵੀ ਰਹਿੰਦੇ ਨੇ ਉਰੇ ਉਹ ਸਭ ਸੁਰੱਖਿਅਤ ਰਹਿੰਦੇ ਨੇ। ਤੇ ਬਹੁਤ ਸਾਰੀਆਂ ਚੀਜ਼ਾਂ ਉਰੇ ਚੈੱਕ ਵੀ ਕੀਤੀਆਂ ਜਾਂਦੀਆਂ ਨੇ ਵੀ ਇਹ ਕਾਮਯਾਬ ਹੁੰਦੀਆਂ ਨੇ ਜਾਂ ਨਹੀਂ। ਤੇ ਹੁਣ ਜਿਵੇਂ ਅੱਜ ਕੱਲ੍ਹ ਆਪਣੇ ਮੱਕੀ ਦੀ ਫਸਲ ਹੁੰਦੀ ਆ, ਮੈਨੂੰ ਪੂਰਾ ਅਸਲੀ ਦੇਸੀ ਮੱਕੀ ਦਾ ਬੀਜ ਤਾਂ ਨਹੀਂ ਮਿਲਿਆ, ਪਰ ਫਿਰ ਵੀ ਮੈਂ ਬੀਜ ਕੇ ਚੈੱਕ ਕੀਤਾ ਵੀ ਇਹਨਾਂ 'ਚ ਸੋਕਾ ਝੱਲਣ ਦੀ ਤਾਕਤ ਕਿੰਨੀ ਆ, ਕੀ ਇਹ ਕਾਮਯਾਬ ਹੋਣਗੇ ਜਾਂ ਨਹੀਂ। ਆਹ ਬੂਟਾ, ਇਹਨੂੰ ਬੀਜਣ ਸਮੇਂ ਪਾਣੀ ਦਿੱਤਾ ਸੀ, ਦੂਰ ਦੂਰ ਖੜ੍ਹੇ ਨੇ ਕਿਉਂਕਿ ਵਿੱਚ ਦੇ ਬੇਲਾਂ ਵਾਲਾ ਲੋਬੀਆ ਲੱਗਿਆ ਹੋਇਆ। ਜਦੋਂ ਮੌਸਮ ਸਹੀ ਹੋਣਾ ਤਾਂ ਇਹਨਾਂ ਨੇ ਚਾਂਭਲ ਜਾਣਾ ਤੇ ਉਰੇ ਲੰਘਣ ਨੂੰ ਜਗ੍ਹਾ ਨਹੀਂ ਰਹਿਣੀ। ਇਹ ਫਸਲਾਂ ਇੰਨੀਆਂ ਮੱਲ ਜਾਂਦੀਆਂ ਨੇ। ਤੇ ਜਦੋਂ ਸੋਕਾ ਝੱਲਣ ਦੀ ਤਾਕਤ ਹਰੇਕ ਪੌਦੇ 'ਚ ਪੈਦਾ ਹੋ ਗਈ ਤਾਂ ਇੱਕ ਖਾਸ ਕਿਸਮ ਦੀ ਕਿਸਮ ਬਣ ਜਾਂਦੀ ਹੈ। ਜਿਵੇਂ ਹੁਣ ਤੁਸੀਂ ਆਹ ਦੇਖੋ, ਆਮ ਬਹੁਤ ਸਾਰੇ ਦੋਸਤ ਮਿੱਤਰ ਨੇ, ਉਹਨਾਂ ਦੇ ਸੁੰਡੀ ਆ ਗਈ ਜਾਂ ਉਹ ਇਹ ਬੈਂਗਣ ਦਾ ਬੂਟਾ ਜੀ, ਆਹ ਦੇਖੋ ਗਲੀਆਂ ਨਿਕਲ ਗਈਆਂ, ਕੋਈ ਡਰ ਨਹੀਂ, ਸਾਰਾ ਭਾਵੇਂ ਠੁੰਡ ਹੋ ਜਾਵੇ, ਜੇ ਤਾਕਤਵਰ ਉਹਨੇ ਆਪਣੇ ਆਪ ਨੂੰ ਦੁਬਾਰਾ ਡਿਵੈਲਪ ਕਰ ਲੈਣਾ ਤੇ ਕੋਈ ਨਦੀਨ ਨਹੀਂ ਕੱਢਿਆ ਗਿਆ ਤੇ ਕੋਈ ਮਲਚਿੰਗ ਨਹੀਂ। ਜਦੋਂ ਰੁੱਤ ਆਉਣੀ ਹੈ ਕੁਦਰਤੀ ਖੇਤੀ ਵਿੱਚ, ਉਦੋਂ ਹੀ ਰਿਜ਼ਲਟ ਸਹੀ ਹੋ ਜਾਣਾ। ਉਸ ਤਰ੍ਹਾਂ ਹੀ ਕੁਦਰਤੀ ਖੇਤੀ ਵਿੱਚ ਬਹੁਤ ਕੁਝ ਵੱਖਰਾ ਦੇਖਣ ਨੂੰ ਮਿਲਦਾ। ਕਿਸਾਨ ਨੇ ਸਿਰਫ ਇਸ ਖੇਤੀ ਨਾਲ ਜੁੜਨਾ ਤੇ ਮਤਲਬ ਉਤਪਾਦਨ ਆਪਣੇ ਆਪ ਕੁਦਰਤ ਨੇ ਦੇਣ ਲੱਗ ਜਾਣਾ, ਤੇ ਉਹ ਵੀ ਖੁਰਾਕੀ ਤੱਤਾਂ ਨਾਲ ਭਰਪੂਰ ਤੇ ਇੱਕ ਵੱਖਰੀ ਤਰ੍ਹਾਂ ਦੀ ਆਨੰਦਮਈ ਜ਼ਿੰਦਗੀ ਬਣ ਜਾਂਦੀ ਆ।
ਤੇ ਇੱਕ ਜਣੀ ਆਪਾਂ ਕਹਿੰਦੇ ਵੀ ਉਹ ਬਹੁਤ ਸਾਰੇ ਮੋਰਾਂ ਤੋਂ ਲੈ ਕੇ ਅਲੱਗ-ਅਲੱਗ ਤਰ੍ਹਾਂ ਦੇ ਜੀਵ ਜੰਤੂ ਬੋਲਦੇ ਰਹਿੰਦੇ ਨੇ, ਉਹ ਕੁਦਰਤੀ ਖੇਤੀ ਆ। ਹੁਣ ਇੱਥੇ ਆਪਾਂ ਕੁਦਰਤ ਨਾਲ ਤਾਂ ਕੋਈ ਛੇੜਛਾੜ ਨਹੀਂ ਕੀਤਾ ਗਿਆ, ਕੋਈ ਮਸ਼ੀਨਰੀ ਨਹੀਂ ਕੀਤੀ ਗਈ। ਤੇ ਜਿਵੇਂ ਹੁਣ ਬਾਹਰ ਬਫਰ ਜ਼ੋਨ ਵਾਲਾ ਸਾਡਾ ਬਾਜਰਾ, ਇਹ ਵੀ ਠੀਕ ਖੜ੍ਹਾ, ਕਿਉਂਕਿ ਮੈਂ ਕਣਕ ਬਹੁਤ ਲੇਟ ਬੀਜੀ ਸੀਗੀ, ਇਸ ਲਈ ਮੈਂ ਇਹਨੂੰ ਭਾਵੇਂ ਪੱਕ ਚੁੱਕੀ ਆ, ਫਿਰ ਵੀ ਉਸ ਤਰ੍ਹਾਂ ਖੜ੍ਹਾ ਕੇ ਹੁਣ ਇੱਕ ਦੋ ਦਿਨਾਂ 'ਚ ਮੈਂ ਬੱਲੀਆਂ ਵੱਢੂੰਗਾ। ਆਹ ਦੇਖੋ, ਤੇ ਇਹਦੇ ਵਿੱਚ ਮਿਰਚ ਲੱਗੀ ਹੋਈ ਆ, ਕਿਉਂਕਿ ਕਈ ਵਾਰੀ ਖੇਤ ਖਾਲੀ ਕਰਕੇ ਆਪਾਂ ਨੂੰ ਅਗਲੀ ਫਸਲ ਨੂੰ ਵਧਾਉਣ ਦਾ ਹੁੰਦਾ। ਜਿਵੇਂ ਕਿ ਆਹ ਬਿੱਲ ਨੇ, ਇਹਨਾਂ ਦੀਆਂ ਸਾਰੀਆਂ 6-7 ਦੇਸੀ ਕਿਸਮ ਦੇ ਬਿੱਲ ਨੇ, ਇਹ ਸਾਰੀਆਂ ਦੀਆਂ ਕਿਸਮਾਂ ਅਲੱਗ-ਅਲੱਗ ਨੇ। ਇਹਨਾਂ ਦੇ ਦੇਖੋ, ਪਹਿਲਾਂ ਫਰੂਟਿੰਗ ਦਿੱਤੀ, ਪੱਤੇ, ਫਰੂਟ ਝੜਿਆ, ਪੱਤੇ ਝੜੇ, ਨਵੇਂ ਪੱਤੇ ਵੀ ਆ ਚੁੱਕੇ ਨੇ ਇਹਨਾਂ ਬਿੱਲਾਂ ਦੇ। ਤੇ ਬਹੁਤ ਸਾਰੇ ਬਿੱਲ ਨੇ ਜਿਨ੍ਹਾਂ ਦੇ ਹਾਲੇ ਫਲ ਵੀ ਲੱਗੇ ਹੋਏ ਨੇ, ਜਿਵੇਂ ਪੱਕੀ ਜਾਂਦਾ ਤੋੜੀ ਜਾਂਦੇ ਆ। ਤੇ ਸਾਰਾ ਕੁਛ ਉਹ ਕੁਦਰਤ ਦੇ ਹਿਸਾਬ ਨਾਲ ਚੱਲੀ ਜਾਂਦਾ। ਸੋ ਕਿਸਾਨ ਵੀਰੋ, ਸੋਕਾ ਝੱਲ ਕੇ ਪੌਦੇ ਜਿਹੜੇ ਕਾਮਯਾਬ ਹੋਣਗੇ, ਉਹਨਾਂ ਦਾ ਉਤਪਾਦਨ ਤੇ ਖੁਰਾਕੀ ਤੱਤ ਬਹੁਤ ਵਧੀਆ ਹੁੰਦੇ ਨੇ। ਜਿਵੇਂ ਕਿ ਹੁਣ ਇਹਦੇ ਵਿੱਚ ਆ ਮਿਰਚ ਸੀਗੀ, ਸਾਰਾ ਜੰਗਲ ਵਾਲਾ ਸਿਸਟਮ ਹੈ। ਤੇ ਉਸ ਤਰ੍ਹਾਂ ਆਪਣੇ ਕੁਦਰਤੀ ਖੇਤੀ 'ਚ ਆਪਾਂ ਅੱਗੇ ਵਧ ਸਕਦੇ ਹਾਂ ਤੇ ਉਸ ਖੇਤੀ ਵਿੱਚ ਆਪਾਂ ਨੂੰ ਖਰਚੇ ਬਹੁਤ ਘੱਟ ਜਾਣਗੇ, ਜਿਹਦੇ ਨਾਲ ਆਪਣਾ ਵਾਤਾਵਰਨ ਬਚੂਗਾ ਤੇ ਇਨਸਾਨ ਦੀ ਸਿਹਤ ਬਚੂਗੀ। ਇਹ ਸਾਰਾ ਕੁਦਰਤੀ ਖੇਤੀ 'ਚ ਆਰਾਮ ਨਾਲ ਹੋ ਜਾਂਦਾ। ਇਹ ਜੀ ਮਰਿੰਗਾ ਸੁਹੰਜਣੇ ਦਾ ਬੂਟਾ, ਕਿਉਂਕਿ ਜੰਗਲੀ ਪੰਛੀ ਬਹੁਤ ਜ਼ਿਆਦਾ ਹੋਣ ਕਰਕੇ ਉਹਨਾਂ ਦੇ ਖਾਣ ਨੂੰ ਤਾਂ ਕੁਛ ਹੁੰਦਾ ਨਹੀਂ ਗਾ ਤੇ ਉਹ ਜ਼ਿਆਦਾ ਪਹਿਲਾਂ 'ਚ ਨੁਕਸਾਨ ਕਰਨ ਲੱਗ ਜਾਂਦੇ ਨੇ, ਪਰ ਕਦੇ ਉਹਨਾਂ ਨੂੰ ਰੋਕਿਆ ਨਹੀਂ ਗਾ। ਫਿਰ ਵੀ ਉਸ ਖੇਤੀ ਦੇ ਵਿੱਚ ਆਹ ਦੇਖੋ ਥੱਲੇ ਜਿੰਨਾ ਖਾਈ ਜਾਂਦੇ ਨੇ, ਕੱਚੇ ਤੋੜ ਤੋੜ ਸਿੱਟੀ ਜਾਂਦੇ ਨੇ। ਹੁਣ ਇਹਨਾਂ ਦਾ ਕੋਈ ਕਸੂਰ ਤਾਂ ਹੈ ਨਹੀਂ ਗਾ, ਕਿਉਂਕਿ ਇਹ ਜਾਣ ਕਿੱਧਰ ਨੂੰ ਆ। ਫਿਰ ਵੀ ਪਰਮਾਤਮਾ ਸੋਹਣਾ ਝਾੜ ਬਖਸ਼ਦੇ ਨੇ। ਤੇ ਇਹਨਾਂ ਦੀਆਂ ਟਾਹਣੀਆਂ ਤਕਰੀਬਨ ਆਹ ਦੇਖੋ, ਆਹ ਟਾਹਣੀ ਇੱਕ, ਤੇ ਇਸ ਤਰ੍ਹਾਂ ਟਾਹਣੀਆਂ ਫਲਾਂ ਨਾਲ ਭਰੀਆਂ ਰਹਿੰਦੀਆਂ ਨੇ। ਕੁਦਰਤ ਦਿੰਦੀ ਬਹੁਤ ਆ, ਆਪਾਂ ਨੂੰ ਕੁਦਰਤ 'ਤੇ ਯਕੀਨ ਕਰਨਾ ਪੈਣਾ। ਜਿਵੇਂ ਕਿ ਹੁਣ ਇੱਕ ਆਹ ਬੂਟਾ, ਆਹ ਦੇਖੋ, ਇਹ ਆਲੂ ਬੁਖਾਰਾ ਜੀ। ਧੁੱਪਾਂ ਪੈ ਰਹੀ ਆ, ਵੀਡੀਓ ਲੋਡ ਤਾਂ ਨਹੀਂ ਬਣ ਰਹੀ, ਪਰ ਤੁਸੀਂ ਇਹ ਦੇਖੋ ਵੀ ਉਤਪਾਦਨ ਜੇ ਗੌਰ ਨਾਲ ਦੇਖੋ, ਬਹੁਤ ਜ਼ਿਆਦਾ ਭਰ ਜਾਂਦੇ ਨੇ।
ਸਿਰਫ ਇਹਨੂੰ ਇੱਕ ਸੁੱਕੀ ਜਿਹੀ ਮਲਚਿੰਗ ਦੇਤੀ, ਕੋਈ ਬਹੁਤਾ ਪਾਣੀ ਦਾ, ਜਿਵੇਂ ਆਹ ਖਾਲੀ ਆ, ਖਾਲੀ ਵੀ ਸੁੱਕੀ ਨਜ਼ਰ ਆਊਗੀ। ਤੇ ਮਲਚਿੰਗ ਥੱਲੇ ਵੀ ਕੋਈ ਗਿੱਲ ਨਹੀਂ ਹੈਗੀ, ਜਿਵੇਂ ਆਪਾਂ ਹੁਣ ਜੇ ਦੇਖੀਏ, ਆਹ ਦੇਖੋ ਸੁੱਕੀ ਧਰਤੀ ਪਈ ਹੈ, ਜਿਵੇਂ ਉਹ ਲੋਕ ਛਿੜਕਦੇ ਨਹੀਂ ਹੁੰਦੇ ਆਪਣੇ ਕੱਖਾਂ ਨੂੰ ਮਾਰਨ ਵਾਲੀ, ਉਸ ਤਰ੍ਹਾਂ ਕੱਖ ਆਪੇ ਖਤਮ ਹੋ ਜਾਂਦੇ ਨੇ। ਫਿਰ ਵੀ ਤੁਸੀਂ ਦੇਖੋ ਉਤਪਾਦਨ ਬਥੇਰਾ ਵੱਧ ਜਾਂਦਾ ਤੇ ਕਿਸੇ ਪੰਛੀ ਨੂੰ ਨਹੀਂ ਰੋਕਿਆ, ਕਿਉਂਕਿ ਮਹਾਰਾਜ ਦਾ ਹੁਕਮ ਆ, ਜੋ ਜੀ ਆਵੇ ਸੋ ਰਾਜੀ ਜਾਵੇ। ਜੇ ਤੁਹਾਡੇ ਖੇਤਾਂ 'ਚੋਂ 10 ਕਿਲੋਮੀਟਰ ਤੋਂ ਪੰਛੀ ਉੱਡ ਗਿਆ, ਮੈਂ ਉੱਥੇ ਆਹ ਚੀਜ਼ ਖਾਣੀ ਆ ਤੇ ਮੈਂ ਉਰੇ ਬੰਬ ਪੜਾਕੇ ਚਲਾਉਂਦਾ, ਫਿਰ ਉਹਦੇ ਕੋਲ ਤਾਂ ਚਾਰੇ ਪਾਸੇ ਇੱਕੋ ਫਸਲ ਆ, ਉਹ 6 ਮਹੀਨੇ ਤੱਕ ਚੱਲਦੀਆਂ ਰਹਿੰਦੀਆਂ ਨੇ। ਜਿਵੇਂ ਕਣਕ, ਝੋਨਾ, ਉਹਦੇ ਖੇਤਾਂ 6 ਮਹੀਨੇ ਬਾਅਦ ਹੀ ਮਿਲੂਗਾ, ਪਰ ਕੁਦਰਤੀ ਖੇਤੀ 'ਚ ਜੀਵ ਜਗਤ ਨੂੰ ਆਪਣੇ ਹਰ ਸਮੇਂ ਮਿਲਦਾ, ਕਿਸੇ ਨੂੰ ਪੱਤੇ ਮਿਲਦੇ ਨੇ, ਕਿਸੇ ਨੂੰ ਕੁਝ ਮਿਲਦਾ। ਤੇ ਪਰਮਾਤਮਾ ਉਸ ਤਰ੍ਹਾਂ ਦੀਆਂ ਆਪਾਂ ਨੂੰ ਬਰੀਕੀਆਂ ਦਾ ਪਤਾ ਲੱਗਦਾ, ਤੇ ਜਦੋਂ ਆਪਾਂ ਦੇਖਦੇ ਤਾਂ ਕਮਾਲ ਹੋ ਜਾਂਦਾ। ਹੁਣ ਆਹ ਆਪਾਂ ਮਿੱਠੇ ਦੇ ਪੌਦੇ ਕੋਲ ਚੋਰੀ ਵਾਲਿਆਂ ਨੇ ਤੋੜ ਵੀ ਲਿਆ ਕਈ। ਇੱਕ ਤਜਰਬਾ ਹੋਰ ਸੀ ਵੀ ਇਹ ਕਿੰਨੀ ਦੇਰ ਤੱਕ ਪੱਕੇ ਫਲ ਨੂੰ ਰੋਕ ਸਕਦਾ, ਤੇ ਉਹ ਸਵਾਲ ਦਾ ਜਵਾਬ ਮਿੱਠੇ ਨੇ ਦੇ ਦਿੱਤਾ। ਉਹ ਹਾਲੇ ਤੱਕ ਵੀ ਰੋਕਿਆ, ਜਿਹੜੇ ਟੁੱਟ ਕੇ ਵੱਖਰੇ ਨੇ। ਤੇ 1 ਮਈ 2024 ਹਾਲੇ ਵੀ ਪਿਛਲੇ ਸਾਲ ਦੇ ਮਿੱਠੇ ਲੱਗੇ ਹੋਏ ਨੇ। ਸਰਦੀ ਦੀ ਰੁੱਤ ਲੰਘੀ ਆ ਤੇ ਸਭ ਤੋਂ ਪਹਿਲਾਂ ਮਿੱਠੇ ਨੂੰ ਫਲ ਆਉਂਦਾ। ਜਦੋਂ ਹੁਣ ਇਹ ਪੌਦੇ ਇੰਨਾ ਸਮੇਂ ਤੱਕ ਆਪਣੇ ਰੋਕ ਸਕਦੇ ਨੇ ਫਲ ਨੂੰ ਪੱਕੇ ਹੋਏ, ਤਾਂ ਇਹਨਾਂ 'ਚ ਕਿੰਨੀ ਤਾਕਤ ਹੋਊਗੀ। ਸੋ ਇਹ Kudrati kheti kissan ਵੀਰੋ ਇੱਕ ਵਾਤਾਵਰਨ ਬਚਾਉਣੇ ਵਾਲੀ, ਸਿਹਤ ਬਚਾਉਣੇ ਵਾਲੀ ਆ। ਜੇ ਆਪਾਂ ਇਹਦੇ ਨਾਲ ਜੁੜ ਜਾਂਦੇ ਹਾਂ, ਇੱਕ ਜੰਗਲ ਨਾਲ ਜੁੜ ਜਾਣਾ, ਤੁਸੀਂ ਖੇਤ 'ਚ ਆਉਣਾ, ਪਸ਼ੂਆਂ ਲਈ ਆਪਣੇ ਚਾਰਾ ਲੈ ਜਾਣਾ, ਹੋਰ ਬਹੁਤ ਕੁਝ ਲਿਜਾਣ ਨੂੰ ਹੁੰਦਾ। ਤੇ ਸਭ ਤੋਂ ਵੱਧ ਇਹ ਗੱਲ ਆ ਵੀ ਤੁਸੀਂ ਆਪਣੀ ਸਿਹਤ ਲਈ ਸ਼ੁੱਧ ਹਵਾ, ਸ਼ੁੱਧ ਵਾਤਾਵਰਨ ਲੈ ਕੇ ਜਾਓਗੇ ਤੇ ਉਸ ਕੁਦਰਤ ਦਾ ਆਨੰਦ ਮਾਣਨ 'ਚ ਸਫਲ ਹੋ ਜਾਓਗੇ, ਜਿਹੜੀ ਲੋਕ ਮਤਲਬ ਆਪਣੇ ਖੇਤ ਦੀ ਸੁੰਦਰਤਾ ਦੇਖਣ ਲਈ ਪਹਾੜਾਂ 'ਚ ਜਾਂਦੇ ਨੇ। ਜੇ ਆਪਾਂ ਆਪਣੇ ਪੰਜਾਬ ਨੂੰ ਹੀ ਸੋਹਣਾ ਬਣਾ ਲਈਏ। ਹੁਣ ਆਹ ਦੇਖੋ ਦੂਰ ਦਰਖਤ ਕਿੰਨੇ ਘਟ ਚੁੱਕੇ ਨੇ, ਦੂਰ ਦੂਰ ਨਜ਼ਰ ਆਉਂਦੇ ਨੇ, ਜਦੋਂ ਕਿ ਆਪਾਂ ਹਰਿਆ ਭਰਿਆ ਕਰ ਸਕਦੇ ਹਾਂ, ਉਸ ਸੋਹਣੇ ਪੰਜਾਬ ਦੇ ਵਾਤਾਵਰਨ ਨੂੰ ਹੋਰ ਸੋਹਣਾ ਬਣਾ ਸਕਦੇ ਹਾਂ। ਉਹਦੇ ਲਈ ਸਭ ਤੋਂ ਜ਼ਰੂਰੀ ਆਪਾਂ ਨੂੰ ਇੱਕੋ ਖੇਤੀ ਆ, ਉਹ Kudrati kheti ਆ। ਆਹ ਦੇਖੋ ਪੱਤਿਆਂ 'ਤੇ ਪੂਰੀ ਸਾਫ ਸੁਥਰੇ ਪੱਤੇ ਨੇ, ਸੋਹਣੇ ਲੱਗਦੇ ਨੇ। ਜਦੋਂ ਅੱਖਾਂ ਸਭ ਤੋਂ ਵੱਧ ਚੀਜ਼ ਸੋਹਣੀ ਪਸੰਦ ਕਰਦੀਆਂ ਤਾਂ ਜੰਗਲ ਵਾਤਾਵਰਨ ਤੇ ਹਰਿਆਲੀ ਪਸੰਦ ਕਰਦੀਆਂ ਨੇ, ਆਪਣੀ ਅੱਖਾਂ ਦੀ ਖੁਰਾਕ ਆ। ਸੋ ਕਿਸਾਨ ਵੀਰੋ, ਇਹ ਖੁਰਾਕ ਆਪਣੇ ਸਰੀਰ ਨੂੰ ਜ਼ਰੂਰ ਦੇਣੀ ਚਾਹੀਦੀ ਹੈ, ਕਿਉਂਕਿ ਜਦੋਂ ਅੱਖਾਂ ਹਰਿਆਲੀ ਦੇਖਦੀਆਂ ਨੇ, ਵਾਤਾਵਰਨ ਵਧੀਆ ਦੇਖਦੀਆਂ, ਤਾਂ ਉਹਨਾਂ ਨੂੰ ਤਾਕਤ ਮਿਲਦੀ ਆ। ਇੱਕੋ ਫਸਲ ਦੇਖ ਕੇ ਅੱਖਾਂ ਨੂੰ ਉਨੀ ਖੁਸ਼ੀ ਨਹੀਂ ਮਿਲਦੀ, ਵੱਖਰਾਪਣ ਦੇਖਣ ਨੂੰ ਮਿਲਦਾ।
ਸੋ ਇਸ ਤਰ੍ਹਾਂ ਇਹ ਬਹੁਤ ਹੀ ਘੱਟ ਸਾਂਭ ਸੰਭਾਲ ਨਾਲ ਕੁਦਰਤੀ ਖੇਤੀ ਹੋ ਜਾਂਦੀ ਹੈ ਤੇ ਡਰਨ ਦੀ ਲੋੜ ਨਹੀਂ। ਜਿਵੇਂ ਹੁਣ ਤੁਸੀਂ ਆ ਇੱਕ ਆਪਣੇ ਅੰਬ ਦਾ ਬੂਟਾ, ਦੇਖਣ ਤਾਂ ਛੋਟਾ ਜਿਹਾ, ਬਥੇਰੇ ਇਹਨੂੰ ਅੰਬ ਲੱਗੇ ਹੋਏ ਨੇ। ਅੰਬੀਆਂ ਨੇ ਹਾਲੇ ਛੋਟੀਆਂ ਨੇ, ਕਿਉਂਕਿ ਰੁੱਤ ਦੇ ਹਿਸਾਬ ਨਾਲ ਚੱਲਣਾ ਇਹਨਾਂ ਨੇ। ਆਹ ਦੇਖੋ, ਜੇ ਪਰਮਾਤਮਾ ਇੰਨਾ ਕੁਝ ਦੇ ਸਕਦਾ ਆਪਾਂ ਨੂੰ, ਤੇ ਇਹਨਾਂ ਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਹੈ ਦੇਸੀ ਚੀਜ਼ਾਂ ਦੀ, ਕਿਉਂਕਿ ਖੁਰਾਕੀ ਤੱਤ ਵੀ ਹੁੰਦੇ ਨੇ। ਆਹ ਦੇਖੋ, ਇਸ ਅੰਬ ਦੇ ਚਾਰੇ ਪਾਸੇ ਜਿੰਨੇ ਅੰਬ ਚਾਹੀਦੇ ਨੇ ਉਦੋਂ ਵੱਧ ਲੱਗੇ ਹੋਏ ਨੇ ਤੇ ਪੰਛੀ ਜਾਂ ਜੋ ਜੀਵ ਆਵੇ, ਉਹਨਾਂ ਨੂੰ ਕਦੇ ਨਹੀਂ ਰੋਕਿਆ, ਮਹਾਰਾਜ ਦੀ ਕਿਰਪਾ। ਹੁਣ ਜਿਵੇਂ ਆਪਣਾ ਗੰਨਾ ਹੈ, ਰਸ ਲਈ ਹੈ। ਸੋ ਇਸ ਤਰ੍ਹਾਂ ਆਪਾਂ ਆਪਣੇ ਕੁਦਰਤੀ ਖੇਤੀ ਵਾਤਾਵਰਨ ਨੂੰ ਵਧੀਆ ਬਣਾ ਸਕਦੇ ਹਾਂ। ਉਸ ਖੇਤੀ ਨਾਲ ਜੁੜਨ ਦੇ ਲਈ ਸਿਰਫ ਸ਼ੁਰੂਆਤ ਕਰਨੀ ਪੈਣੀ ਹੈ, ਬਾਅਦ ਵਿੱਚ ਇਹ ਖੇਤੀ ਵਿੱਚ ਹੀ ਆਨੰਦ ਆਉਣ ਲੱਗਦਾ। ਸੋ ਇੱਕ ਸੋਹਣਾ ਸਾਫ ਸੁਥਰਾ ਵਾਤਾਵਰਨ ਬਣੂਗਾ, ਕੁਦਰਤੀ ਖੇਤੀ ਫੈਲੂਗੀ। ਸੋ ਆਪਾਂ ਇਸ ਖੇਤੀ ਨੂੰ ਵਧਾਈਏ, ਵਾਤਾਵਰਨ ਸੋਹਣਾ ਬਣਾਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।